ਅੱਜ ਇਸ ਖਾਸ ਵੀਡੀਓ ਸਿਰਫ ਤਿੰਨ ਚੀਜ਼ਾਂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਬੰਦਾ ਡਰਦਾ ਕਿ ਐਵੇਂ ਕੋਈ ਸਾਈਡ ਇਫੈਕਟ ਨਾ ਹੋ ਜਾਵੇ, ਪਰ ਐਦਾਂ ਦੀ ਚੀਜ਼ ਵੀ ਚਾਹੁੰਦਾ ਹੈ ਕਿ ਡੇਲੀ ਲਾਈਫ ਦੇ ਵਿੱਚ ਤਾਕਤ ਰਵੇ। ਸਿਰਫ ਮੈਂ ਤੁਹਾਨੂੰ ਤਿੰਨ ਚੀਜ਼ਾਂ ਦੱਸੂੰਗਾ। ਹਰ ਕੋਈ ਨੁਸਖਾ ਜਿਹੜਾ ਤੁਹਾਡੀ ਜੇਬ ਦੇ ਵਿੱਚ ਵੀ, ਪਰਚੀ ਦੇ ਵਿੱਚ ਵੀ ਲਿਖਿਆ ਹੈ ਨਾ, ਤੁਸੀਂ ਇਹ ਤਿੰਨ ਚੀਜ਼ਾਂ ਚੈੱਕ ਕਰ ਲਿਓ, ਉਹਦੇ ਵਿੱਚ ਇਹ ਤਿੰਨ ਚੀਜ਼ਾਂ ਹੋਊਗੀਆਂ ਹੀ ਹੋਊਗੀਆਂ, ਕਿਉਂਕਿ ਮੇਨ ਹੈ ਇਹ। ਇਹ 'ਚ ਕੋਈ ਲੰਬਾ ਚੌੜਾ ਪ੍ਰੋਸੈਸ ਨਹੀਂ ਹੈਗਾ, ਸਿਰਫ ਤਿੰਨ ਚੀਜ਼ਾਂ ਲੈਣੀਆਂ। ਤਾਕਤ, ਤੁਹਾਨੂੰ ਹਰ ਟਾਈਮ ਬੋਡੀ ਥੱਕੀ ਰਹਿੰਦੀ ਆ, ਤੁਸੀਂ ਅੱਜ ਡੇਲੀ ਲਾਈਫ ਦੇ ਵਿੱਚ ਕੰਮ ਕਰਦੇ ਆ, ਘਰ ਆਂਦੇ ਆਂਦੇ ਤੱਕ ਸਰੀਰ ਬੰਦੇ ਦਾ ਟੁੱਟ ਜਾਂਦਾ ਆ, ਥਕਾਵਟ ਮਹਿਸੂਸ ਹੁੰਦੀ ਆ, ਬਿਨਾਂ ਗੱਲ ਤੋਂ ਸੁਸਤੀ ਰਹਿੰਦੀ ਆ, ਚਾਹੇ ਬੰਦੇ ਨੇ ਖਾਣੀ ਹੈ ਚਾਹੇ ਜਨਾਨੀ ਨੇ ਖਾਣੀ ਹੈ, ਕੋਈ ਵੀ ਖਾ ਸਕਦਾ ਹੈ। ਨੋਟ ਕਰ ਲਓ। ਇੱਕ ਹੈਗਾ ਇਹ ਸਾਲਮ ਪੰਜਾ, ਸਾਲਮ ਮਿਸ਼ਰੀ ਤੇ ਮੂਸਲੀ। ਇਹ ਤੁਸੀਂ ਬਰਾਬਰ ਤੀਹ ਤੀਹ ਗ੍ਰਾਮ ਲੈ ਲਓ, ਨੱਬੇ ਗ੍ਰਾਮ ਲੈ ਲਓ, ਇੱਕ ਚੁਟਕੀ ਸਿਰਫ ਇੱਕ ਜਾਂ ਦੋ ਗ੍ਰਾਮ ਦੁੱਧ ਦੇ ਵਿੱਚ ਕਾੜ ਕੇ ਦੁੱਧ ਦੇ ਨਾਲ ਲੈ ਲਓ, ਬੋਡੀ ਵਾਈਜ਼ ਵੀਕਨੈਸ ਸੈੱਟ ਹੋ ਜਾਊਗੀ। ਹੁਣ ਇੱਕ ਗੱਲ ਦਾ ਖਾਸ ਖਿਆਲ ਰੱਖਣਾ, ਲਾਲਚ ਨਾ ਕਰਨਾ ਕਿ ਜ਼ਿਆਦਾ ਖਾਵਾਂਗੇ ਜ਼ਿਆਦਾ ਤਾਕਤ ਆ ਜਾਊਗੀ, ਕਿਉਂਕਿ ਇਹ ਚੀਜ਼ਾਂ ਤਾਕਤ ਵਾਲੀ ਹੁੰਦੀਆਂ, ਥੋੜੀਆਂ ਗਰਮ ਹੁੰਦੀਆਂ ਆ। ਖਾਣੀ ਡੇਲੀ ਆ, ਖਾਣੀ ਹਿਸਾਬ ਨਾਲ ਆ ਕਿ ਪਚੇ, ਇਹ ਖਾਸ ਖਿਆਲ ਰੱਖਿਓ। ਅੱਜ ਕੱਲ ਕਿਸੇ ਨੂੰ ਵੀ ਕੋਈ ਨੁਸਖਾ ਦੱਸਦਾ ਆ, ਅਗਲਾ ਕਹਿੰਦਾ ਯਾਰ ਵੀਕਨੈਸ ਤਾਂ ਪੁਰਾਣੀ ਆ, ਅਸੀਂ ਜਲਦੀ ਜਲਦੀ ਠੀਕ ਹੋਣੀ ਆ, ਜ਼ਿਆਦਾ ਖਾ ਲਈਏ। ਇਹ ਕੰਮ ਨਹੀਂ ਕਰਨਾ। ਨਾਲੇ ਤੁਸੀਂ ਇਹ ਚੀਜ਼ਾਂ ਯੂਜ਼ ਕਰੋ, ਸਾਬਤ ਲੈ ਕੇ ਆਓ, ਆਪ ਪੀਸੋ, ਰਿਜ਼ਲਟ ਸੌ ਪਰਸੈਂਟ। ਇਹ ਮੇਨ ਬੇਸ ਆ। ਤੁਸੀਂ ਕੋਈ ਵੀ ਨੁਸਖਾ ਅੱਜ ਕੱਲ੍ਹ ਨੈਟ ਤੇ ਵਾਇਰਲ ਕਰਦਾ ਆ ਜਾਂ ਕੋਈ ਕਿਸੇ ਦੀ ਪੁਰਾਣੀ ਤੋਂ ਪੁਰਾਣੀ ਕਿਤਾਬ ਆ, ਪਰਚੀ ਆ, ਇਹ ਮੇਨ ਚੀਜ਼ਾਂ ਆ। ਅੱਜ ਕੱਲ੍ਹ ਹਰ ਬੰਦਾ ਡਰਦਾ ਕਿ ਐਵੇਂ ਯਾਰ ਇੰਨੀਆਂ ਚੀਜ਼ਾਂ ਪਾ ਲਈਆਂ, ਕੋਈ ਨੁਕਸਾਨ ਨਾ ਹੋਵੇ। ਤੁਸੀਂ ਆਹ ਬੇਸਿਕ ਚੀਜ਼ ਨੋਟ ਕਰ ਲਓ, ਜ਼ਿੰਦਗੀ ਭਰ ਸਾਲ 'ਚ ਇੱਕ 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 ਵਾਰੀ ਇੱਕ ਮਹੀਨਾ ਖਾ ਲਿਆ ਕਰੋ, ਬਹੁਤ ਆ। Vaid Rahul laroiya, ਦੇਸੀ ਦਵਾਈਆਂ ਵਾਲੇ।